ਸਭ ਤੋਂ ਪਹਿਲਾਂ ਪਸ਼ੂ ਪਾਲਕ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਸ਼ਰਕਾ ਫਰੋਲ ਬਾਰੇ ਜੀ, ਜਿਹੜਾ ਕਿ ਓਲੰਪਿਕਾ ਕੰਪਨੀ ਦਾ ਹੁੰਦਾ ਗਾ। ਇਹ ਇੱਕ ਤਰ੍ਹਾਂ ਦਾ ਪਸ਼ੂਆਂ ਦਾ ਚਵਨਪ੍ਰਾਸ਼ ਹੁੰਦਾ। ਇਹਦੇ ਵਿੱਚ ਵਿਟਾਮਿਨ, ਆਇਰਨ, ਕਾਪਰ, ਕੈਲਸ਼ੀਅਮ ਤੇ ਵਿਟਾਮਿਨ B12, ਸਾਰੇ ਮਲਟੀਵਿਟਾਮਿਨ ਪਾਏ ਜਾਂਦੇ ਆ। ਇਹਦੇ ਵਿੱਚ ਪਸ਼ੂਆਂ ਨੂੰ ਕਿਸੇ ਤਰ੍ਹਾਂ ਦੀ ਰੈੱਡ ਬਲੱਡ ਸੈੱਲਾਂ ਦੀ, ਆਇਰਨ ਦੀ ਕਮੀ, ਕੈਲਸ਼ੀਅਮ ਦੀ ਕਮੀ, ਉਹ ਸਾਰੀਆਂ ਪੂਰੀਆਂ ਕਰਦਾ, ਹੱਡਾਂ ਨੂੰ ਤਾਕਤ ਦਿੰਦਾ ਗਾ। ਇਹ ਆਪਾਂ ਲਾਰਜ ਐਨੀਮਲ ਨੂੰ, ਜਿਹੜੇ ਵੱਡੇ ਪਸ਼ੂ ਆਪਣੇ ਦੁੱਧ ਵਾਲੇ, ਉਹਨਾਂ ਨੂੰ 50 ਗ੍ਰਾਮ ਪਾ ਸਕਦੇ ਹਾਂ, 40 ਗ੍ਰਾਮ ਦੇ ਨੇੜੇ ਵੀ ਇੰਨਾ ਡੋਜ਼ ਡੇਲੀ ਦੀ ਪਾ ਸਕਦੇ ਹਾਂ। ਜਿਹੜੇ ਛੋਟੇ ਨੇ ਅਡਲਟ, ਉਹਨਾਂ ਨੂੰ 25 ਗ੍ਰਾਮ, 20 ਗ੍ਰਾਮ। ਜਿਹੜੇ ਜਮਾ ਛੋਟੇ ਕਟਰੂ ਬਛਰੂ, ਉਹਨਾਂ ਨੂੰ ਆਪਾਂ 5 ਤੋਂ 10 ਗ੍ਰਾਮ ਡੇਲੀ ਦਾ ਪਾ ਸਕਦੇ ਹਾਂ। ਇਹ ਪਸ਼ੂਆਂ ਵਿੱਚ ਜਿਵੇਂ ਥਕਾਨ, ਪਸ਼ੂ ਕਮਜ਼ੋਰਾ ਰਹਿੰਦਾ, ਉਹਨੂੰ ਤਾਕਤ ਦੇਣ ਵਾਸਤੇ ਬਹੁਤ ਹੀ ਵਧੀਆ ਟੌਪ ਦਾ ਰਿਜ਼ਲਟ ਆ। ਓਲੰਪਿਕਾ ਕੰਪਨੀ ਦਾ ਆਉਂਦਾ ਗਾ ਇਹ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ, ਫੋਲੋ, ਕਮੈਂਟ ਜ਼ਰੂਰ ਕਰੋ ਤਾਂ ਕਿ ਇਸ ਤਰ੍ਹਾਂ ਦਾ ਹੋਰ ਵੀ ਤੁਹਾਨੂੰ ਜਾਣਕਾਰੀ ਦੇ ਸਕੀਏ ਅਸੀਂ ਮੈਡੀਸਨ ਬਾਰੇ।